ਵੈਗਰੂਜੀ ਕਾ ਖਾਨ ਸਾਹ ਵੈਗਰੂਜੀ ਦੀ ਫਤਿਹ ਜਿਹੜੀ ਤੰਪੌਰ ਸਾਹਿਬ ਦੇ ਨੇੜੇ ਆਾਾਤਲੋਜ਼ ਦਰਿਆ ਦੇ ਢਾਹ ਪੂਰੀ ਲੱਗ ਚੁੱਕੀ ਆ ਸਾਰੇ ਪਿੰਡਾਂ ਨੂੰ ਬੇਤਿਆ ਚੌਕਸ ਰਹੇ ਹੋ ਕਿਉਂਕਿ ਜਿਹੜੀ ਪੱਕੀ ਢੋਕਰ ਆ ਉਹ ਗਿਰ ਚੁੱਕੀ ਆ ਪ੍ਰਸ਼ਾਸਨ ਦੇ ਹੱਥ ਖੜੇ ਆ ਔਰ ਪ੍ਰਸ਼ਾਸਨ ਔਰ ਇਹ ਤੇ ਜਿਹੜੇ ਸਮਝ ਲੋ ਵੀ ਸਰਕਾਰੀ ਮਾੜਾ ਮੋਟਾ ਫਿਰ ਰਹੇ ਆ ਬਸ ਟਾਈਮ ਪਾਸ ਕਰ ਰਹੇ ਆ ਉਹਦੇ ਬਿਨਾ ਹੋਰ ਕੁਝ ਨਹੀਂ ਹੋਏਗਾ ਜਿਹੜੀ ਇਹ ਠੋਕਰ ਹੈ ਗਿਰ ਚੁੱਕੀ ਆ ਸੋ ਤੁਸੀਂ ਦੇਖ ਸਕਦੇ ਆ ਕਿ ਵੱਡਾ ਹੁਣ ਖਤਰਾ ਬਣ ਚੁੱਕਿਆ ਆਪਣੇ ਇਲਾਕੇ ਨੂੰ ਸ੍ਰੀ ਚਮਕੌਰ ਸਾਹਿਬ ਦੇ ਬੇਟ ਇਲਾਕੇ ਨੂੰ ਇਲਾਕੇ ਦੇ ਸਾਰੇ ਮਾਚੂਆੜਾ ਲੁਧਿਆਣਾ ਦੇ ਇਲਾਕੇ ਦੇ ਜਿਹੜੇ ਪੰਜਾਬ ਦੇ ਜਿਹੜੇ ਲੋਕ ਉਹਰੇ ਪੋਂਕੇ ਦੇ ਸਭ ਨੇ ਬੰਨ ਲਾਇਆ ਪਰ ਪ੍ਰਸ਼ਾਸਨ ਦੀ ਕਮੀ ਹੋਈ ਕਿਉਂਕਿ ਇਹ ਦਰਿਆ ਦੇ ਦੂਜੇ ਪਾਸੇ ਸਤਲੁਜ ਦੇ ਵਿੱਚ ਜਿਹੜੀ ਜੰਗਲਾਤ ਦੀ ਜ਼ਮੀਨ ਆ ਉਹ ਅਫਸਰਾਂ ਕੋਲਾ بڑے بڑے ਅਫਸਰਾਂ ਨੇ ਉਹਨਾਂ ਦੇ ਕਬਜ਼ਾ ਕਰਿਆ ਹੋਇਆ ਪਪੂਲਰ ਲਾਏ ਹੋਏ ਆ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਆਹ ਦੇਖੋ गिर ਰਿਹਾ ਤੁਹਾਡੇ ਸਾਹਮਣੇ ਇਹ ਠੋਕਰ गिर ਰਹੀ ਆ ਅਫਸਰਾਂ ਨੇ ਅਫਸਰਾਂ ਦੀਆਂ ਜ਼ਮੀਨਾਂ ਉਹਨਾਂ ਨੇ ਬਚਾਉਣ ਵਾਸਤੇ ਇਹ ਸਾਨੂੰ ਲੋਕਾਂ ਦੀ ਬਲੀ ਦੇਣ ਲੱਗੇ ਆ ਇਹ ਤੇ ਆਪਣੇ ਸਾਹਮਣੇ ਆਇਆ ਠੋਕਰ ਬਿਲਕੁਲ ਘਿਰ ਚੁੱਕੀ ਆ ਇਹ ਪ੍ਰਸ਼ਾਸਨ ਦੀ ਬਿਲਕੁਲ ਨਕਾਮੀ ਆ ਇਹ ਓਏ ਇਹ ਚੁੱਪਚਾਪ ਤਮਾਸ਼ਾ ਦੇਖਿਆ ਪ੍ਰਸ਼ਾਸਨ ਨੇ ਜੋ ਪੰਜਾਬ ਦੇ ਲੋਕ ਉਰਿਆਕ ਸੇਵਾ ਕਰਦੇ ਉਹਨਾਂ ਤੇ ਪਾਣੀ ਫੇਰਿਆ ਇਹ 7 ਦਿਨ ਦਾ ਦਰਿਆ ਦਾ ਜਿਹੜਾ ਪਾਣੀ ਹੈ ਪਿੰਡਾਂ ਦੇ ਵਿੱਚ ਜਾਣਾ ਉਹ ਸਾਰੇ ਇਲਾਕੇ ਨੂੰ ਵੀ ਬੇਨਤੀ ਹੈ ਵੀ ਚੌਕਸ ਰਹੋ ਕਿਸੇ ਵੀ ਸਮੇਂ ਵੰਨ ਢਾਲਾ ਕਰ ਸਕਦੀ ਹੈ